ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਤੁਹਾਡਾ Waheguru Cloth House and Boutique Budhlada ਵੱਲੋਂ। ਲਓ ਜੀ, ਅੱਜ ਫਿਰ ਇੱਕ ਨਵੀਂ ਕਲੈਕਸ਼ਨ ਲੈ ਕੇ ਆਏ। ਅੱਜ ਤੁਹਾਡੇ ਵਾਸਤੇ ਲੈ ਕੇ ਆਏ HANDWORK ਦੇ ਸੂਟ। ਸਭ ਤੋਂ ਪਹਿਲਾਂ ਮੇਰੀਆਂ ਭੈਣਾਂ ਨੂੰ ਰਿਕੁਐਸਟ ਹੈ ਕਿ ਚੈਨਲ ਨੂੰ ਕਰੋ ਸਬਸਕ੍ਰਾਈਬ। ਸਾਡੇ ਕੋਲੋਂ ਤੁਹਾਨੂੰ HANDWORK ਦੇ ਸੂਟ ਬਹੁਤ ਹੀ ਲੈਸ ਪ੍ਰਾਈਸ 'ਚ ਮਿਲਣੇ ਆ ਜੀ। ਠੀਕ ਹੈ ਜੀ, ਬਹੁਤ ਸੋਹਣੇ ਸੋਹਣੇ ਸੂਟ ਰਹਿਣ ਵਾਲੇ ਆ, ਬ੍ਰਾਂਡਡ ਸੂਟ ਰਹਿਣਗੇ, ਕਬੀਰਾ ਨਾਂ ਦੇ ਸੂਟ ਰਹਿਣੇ ਆ ਜੀ ਸਾਰੇ। ਇਹ ਕਬੀਰਾ ਦੇ ਰਹਿਣੇ ਆ ਜੀ, ਬ੍ਰਾਂਡਡ ਸੂਟ ਹੈ ਜੋ ਤੁਹਾਡੇ ਵਾਸਤੇ HANDWORK ਦੇ ਲੈ ਕੇ ਆਏ। ਤੇ HANDWORK ਵੀ ਤੁਸੀਂ ਦੇਖ ਸਕਦੇ ਹੋ, ਪੂਰਾ ਫੁੱਲ ਹੈਵੀ HANDWORK ਆ ਜੀ। ਲਓ, ਨਜ਼ਦੀਕ ਤੋਂ ਚੈੱਕ ਕਰੋ ਜੀ, HANDWORK ਉੱਪਰ ਫਲਾਵਰ ਬਣਿਆ ਹੋਇਆ, ਟੋਟਲ HANDWORK ਮਿਲੂਗਾ ਤੁਹਾਨੂੰ। ਬਹੁਤ ਹੀ ਪਿਆਰਾ ਜਿਹਾ ਕਲਰ ਹੈ, ਕਲਰ ਵੀ ਕਾਫੀ ਫੇਮਸ ਹੈ ਜੀ ਇਹ ਵਾਲਾ ਕਲਰ। ਤੇ ਨਾਲ ਤੁਹਾਨੂੰ ਬਾਟਮ ਨੈਚੁਰਲ ਕਰੇਪ ਦੀ ਮਿਲਣ ਵਾਲੀ ਹੈ ਜੀ, ਨੈਚੁਰਲ ਕਰੇਪ ਦੀ ਮਿਲੂਗੀ ਬਾਟਮ ਜੀ। ਠੀਕ ਹੈ ਜੀ, ਸੂਟ ਨਾਲ ਨੈਚੁਰਲ ਕਰੇਪ ਦੀ ਬਾਟਮ ਮਿਲਣ ਵਾਲੀ ਹੈ। ਬਹੁਤ ਹੀ ਜ਼ਿਆਦਾ ਪਿਆਰਾ ਸੂਟ ਹੈ। ਜਨਰਲ ਪ੍ਰਾਈਸ 'ਚ ਦੇਖੋ ਜੀ, ਜੋ ਅਸੀਂ ਪ੍ਰਾਈਸ ਲੈ ਕੇ ਆਉਣੇ ਆ ਤਾਂ ਤੁਹਾਨੂੰ 5000 6000 ਦੇ ਸੂਟ ਪੈਣੇ ਇੰਨੇ ਕੋਸਟਲੀ, ਤੇ ਅਸੀਂ ਤੁਹਾਨੂੰ ਸਿਰਫ ਦੇ ਰਹੇ ਹਾਂ ਜੀ ਸਿਰਫ 3260। ਠੀਕ ਹੈ ਜੀ, ਇਹ ਵਾਲੇ ਸੂਟ ਦੀ ਪ੍ਰਾਈਸ ਸਿਰਫ 3260 ਰਹਿਣੀ ਹੈ ਜੀ। ਲੈ ਦੁਪੱਟਾ ਵੀ ਤੁਹਾਨੂੰ ਚੈੱਕ ਕਰਵਾ ਦਈਏ ਜੀ। ਦੁਪੱਟੇ ਵੀ ਫੋਰ ਸਾਈਡ ਜਿਹੜਾ ਕੱਟ ਵਰਕ ਹੋਈ ਹੈ, ਨਾਲ ਇਹਦੇ HANDWORK ਹੋਇਆ ਜੀ। ਲਓ, ਦੁਪੱਟੇ ਦੀ ਵੀ ਫੋਰ ਸਾਈਡ HANDWORK ਹੋਇਆ ਜੀ। ਬਹੁਤ ਹੀ ਪਿਆਰਾ ਜਿਹਾ ਦੁਪੱਟਾ, ਦੁਪੱਟਾ ਚੈੱਕ ਕਰ ਸਕਦੇ ਹੋ ਤੁਸੀਂ। ਲਓ ਜੀ, ਠੀਕ ਹੈ ਜੀ, ਗਲਾਸ ਸਿਲਕ ਤੇ ਰਹਿਣਾ ਇਹ ਵਾਲਾ ਸੂਟ ਤੇ ਨਾਲ ਦੁਪੱਟਾ ਚੈੱਕ ਕਰੋ, ਦੁਪੱਟੇ ਤੇ ਵੀ ਪੂਰਾ HANDWORK ਹੈ। ਪ੍ਰਾਈਸ ਸਿਰਫ ਰਹਿਣੀ ਹੈ ਜੀ ਇਹਦੀ 3260। 3260 ਵਿੱਚ ਤੁਸੀਂ ਇਹ ਵਾਲਾ ਸੂਟ ਲੈ ਸਕਦੇ ਹੋ ਸਾਡੇ ਕੋਲੋਂ, ਬਹੁਤ ਹੀ ਪਿਆਰਾ ਜਿਹਾ HANDWORK ਵਾਲਾ। ਠੀਕ ਹੈ ਜੀ, ਅੱਗੇ ਵੀ ਮੇਰੀਆਂ ਭੈਣਾਂ ਨੇ ਸੂਟ ਬਾਏ ਕੀਤੇ ਆ, ਸਾਰੇ ਹੀ ਸੂਟ ਬਹੁਤ ਪਿਆਰੇ ਰਹਿਣ ਵਾਲੇ ਆ ਜੀ। ਲਓ ਜੀ, ਇੱਕ ਇਹ ਵਾਲਾ ਕਲਰ ਸੀ, ਇਹਦੇ ਵਿੱਚ ਦੂਸਰਾ ਕਲਰ ਤੁਹਾਨੂੰ ਚੈੱਕ ਕਰਵਾਉਣੇ ਆ ਜੀ। ਨੈਚੁਰਲ ਕਰੇਪ ਦੀ ਬਾਟਮ ਮਿਲਣੀ ਆ, ਨਾਲ ਇਹ ਵਾਲਾ ਸਲੀਵਸ ਤੇ ਵਰਕ ਆਊਗਾ ਜੀ, ਇਹ ਸਲੀਵਸ ਤੇ ਵਰਕ ਆਉਣ ਵਾਲਾ। ਨੈਚੁਰਲ ਕਰੇਪ ਦੀਆਂ ਹੀ ਬਾਟਮਾਂ ਰਹਿਣੀਆਂ ਨਾਲ ਇਹਦੇ। ਠੀਕ ਹੈ ਜੀ, ਬਹੁਤ ਹੀ ਪਿਆਰੇ ਜਿਹੇ ਸੂਟ HANDWORK ਵਾਲੇ। ਕਲਰ ਤੁਹਾਨੂੰ ਦਿਖਾ ਦਿੰਦੀ ਆ ਜੀ ਕਿਹੜੇ ਕਿਹੜੇ ਕਲਰ ਮਿਲਣਗੇ। ਲਓ ਜੀ, ਇੱਕ ਮਿਲਣਾ ਇਹਦੇ ਵਿੱਚ ਮਹਿੰਦੀ ਕਲਰ, ਮਹਿੰਦੀ ਵੀ ਹੀ ਬਹੁਤ ਪਿਆਰਾ ਕਲਰ ਹੈ, ਚੈੱਕ ਕਰੋ ਜੀ। ਲਓ, ਬਹੁਤ ਹੀ ਜ਼ਿਆਦਾ ਪਿਆਰਾ ਸੂਟ ਰਹਿਣ ਵਾਲਾ ਮਹਿੰਦੀ। ਦੇਖੋ ਜੀ, ਵਰਕ ਦੇਖੋ, ਨੀਚੇ ਘੇਰਾ ਦੇਖ ਸਕਦੇ ਹੋ 26, ਇਹਦਾ ਜਿਹੜਾ ਘੇਰਾ ਕਾਫੀ ਲੈਂਥ ਆ ਜੀ ਘੇਰੇ ਦੀ ਵੀ, ਜਿੰਨਾ ਮਰਜ਼ੀ ਘੇਰਾ ਰੈਡੀ ਕਰ ਲਓ। ਲਓ ਜੀ, ਇਹ ਰਹਿਣਾ ਜੀ ਇਹਦਾ ਦੁਪੱਟਾ। ਘੇਰਾ ਤੁਹਾਨੂੰ ਦਿਖਾ ਦਿੰਨੇ ਆ। ਲਓ ਜੀ, 30 ਇੰਚ ਤੱਕ ਵੀ ਤੁਸੀਂ ਇਹਦਾ ਘੇਰਾ ਰੈਡੀ ਕਰ ਸਕਦੇ ਹੋ। ਲਓ ਜੀ, ਚੈੱਕ ਕਰੋ ਜੀ, 30 ਇੰਚ ਤੱਕ ਵੀ ਤੁਸੀਂ ਇਹਦਾ ਘੇਰਾ ਰੈਡੀ ਕਰ ਸਕਦੇ ਹੋ। ਬਹੁਤ ਪਿਆਰਾ ਜਿਹਾ ਸੂਟ ਹੈ। ਦੇਖੋ ਜੀ, HANDWORK ਦੇਖੋ ਕਿੰਨਾ ਸੋਹਣਾ ਫਲਾਵਰ ਹੋਇਆ, ਘੇਰੇ ਤੇ ਫਲਾਵਰ ਹੈ, ਇਸ ਤੋਂ ਅੱਗੇ ਇਹਦੇ ਨੈਕ ਤੇ ਫਲਾਵਰ ਹੈ। ਲਓ ਜੀ, ਇਹ ਆਊਗਾ ਜੀ ਨੈਕ ਤੇ, ਤੇ ਨੈਚੁਰਲ ਕਰੇਪ ਦੀ ਰਹਿਣੀ ਹੈ ਜੀ ਬਾਟਮ। ਲਓ ਜੀ, ਬਹੁਤ ਹੀ ਪਿਆਰਾ ਜਿਹਾ ਸੂਟ ਰਹਿਣਾ ਜੀ, ਚੈੱਕ ਕਰੋ ਜੀ, ਬਹੁਤ ਜ਼ਿਆਦਾ ਪਿਆਰਾ ਸੂਟ ਰਹਿਣ ਵਾਲਾ, ਇਹ ਪੂਰਾ HANDWORK ਹੈ ਜੀ। ਠੀਕ ਹੈ, ਨਾਲ ਤੁਹਾਨੂੰ ਦੁਪੱਟਾ ਮਿਲੂਗਾ। ਲਓ, ਦੁਪੱਟੇ ਦੇ ਵੀ ਫੋਰ ਸਾਈਡ HANDWORK ਹੋਇਆ ਜੀ, ਦੁਪੱਟੇ ਦੇ ਵੀ ਫੋਰ ਸਾਈਡ HANDWORK ਹੋਇਆ। ਪ੍ਰਾਈਸ ਸਿਰਫ ਰਹਿਣੀ ਆ 3260। 3260 ਵਿੱਚ ਤੁਸੀਂ ਇਹ ਸੂਟ ਲੈ ਸਕਦੇ ਹੋ ਸਾਡੇ ਕੋਲੋਂ। ਠੀਕ ਹੈ ਜੀ, ਨੈਚੁਰਲ ਕਰੇਪ ਦੀਆਂ ਰਹਿਣੀਆਂ ਬਾਟਮਾਂ। ਲਓ ਜੀ, ਇਹ ਨੈਚੁਰਲ ਕਰੇਪ ਦੀ ਨਾਲ ਬਾਟਮ ਹੈ ਜੀ ਇਹਦੇ।
ਚੈੱਕ ਕਰੀ ਚਲੋ, ਬਹੁਤ ਪਿਆਰੇ ਜਿਹੇ ਸੂਟ ਰਹਿਣ ਵਾਲੇ ਆ। ਠੀਕ ਹੈ ਜੀ, ਪ੍ਰਾਈਸ ਤੁਹਾਨੂੰ ਸਿਰਫ ਜੈਨੂਅਲ ਦੇ ਰਹੇ ਆ। ਤੁਸੀਂ ਵੀ ਟਰਾਈ ਕੀਤਾ ਹੋਊਗਾ ਵੀ HANDWORK ਸੂਟਾਂ ਦੀ ਕਿੰਨੀ ਕਿੰਨੀ ਪ੍ਰਾਈਸ ਹੈ ਜੀ। ਸਿਰਫ ਜੈਨੂਅਲ ਪ੍ਰਾਈਸ ਦੇ ਵਿੱਚ ਦੇ ਰਹੇ ਆ ਸੂਟ। ਅਗਲਾ ਕਲਰ ਵੀ ਬਹੁਤ ਪਿਆਰਾ ਕਾਪਰ ਰੈਸਟ ਜਿਹਾ ਕਲਰ ਹੈ ਜੀ। ਲਓ, ਕਾਪਰ ਰੈਸਟ ਕਲਰ ਆਊਗਾ, ਬਹੁਤ ਜ਼ਿਆਦਾ ਪਿਆਰਾ ਕਲਰ ਹੈ ਜੀ ਇਹ ਵੀ। ਲਓ, ਸਾਰੇ ਕਲਰ ਆਪਣੀ ਜਗ੍ਹਾ ਤੇ ਬਹੁਤ ਪਿਆਰੇ ਆ। ਚੈੱਕ ਕਰੋ ਜੀ ਘੇਰੇ ਦਾ ਵਰਕ, ਘੇਰਾ ਪੂਰਾ ਫੁੱਲ ਹੈਵੀ ਹੈ, ਉੱਪਰ ਨੈਕ ਵੀ ਪੂਰੀ ਫੁੱਲ ਹੈਵੀ ਹੈ ਜੀ। ਲਓ, ਨੈਕ ਚੈੱਕ ਕਰੋ ਜੀ, ਨੈਚੁਰਲ ਕਰੇਪ ਦੀ ਰਹਿਣੀ ਆ ਬਾਟਮ। ਲਓ ਜੀ, ਬਹੁਤ ਹੀ ਪਿਆਰਾ ਜਿਹਾ ਸੂਟ ਰਹਿਣ ਵਾਲਾ ਜੀ। ਦੇਖੋ ਜੀ, ਬਹੁਤ ਜ਼ਿਆਦਾ ਪਿਆਰਾ ਸੂਟ ਹੈ HANDWORK ਵਾਲਾ। ਨਾਲ ਤੁਹਾਨੂੰ ਦੁਪੱਟਾ ਦੇ ਰਹੇ ਆ, ਪੂਰੇ ਦੁਪੱਟੇ ਤੇ ਵੀ ਵਰਕ ਹੈ। ਦੇਖੋ ਜੀ, ਪੂਰਾ ਦੁਪੱਟਾ ਫੁੱਲ ਹੈਵੀ ਹੈ ਜੀ। ਪ੍ਰਾਈਸ ਰਹਿਣੀ ਹੈ ਸਿਰਫ 3260। ਠੀਕ ਹੈ ਜੀ, 3260 ਵਿੱਚ ਤੁਸੀਂ ਇਹ ਸੂਟ ਲੈ ਸਕਦੇ ਹੋ ਸਾਡੇ ਕੋਲੋਂ। ਲਓ ਜੀ, ਅਗਲਾ ਸੂਟ ਤੁਹਾਨੂੰ ਚੈੱਕ ਕਰਵਾਈਏ ਜੀ। ਗਲਾਸ ਸਿਲਕ 'ਚ ਰਹਿਣੀ ਹੈ ਜੀ ਇਹ ਵਾਲੇ ਸੂਟ। ਲਓ, ਇਹ ਵਾਲਾ ਸੂਟ ਦੇਖੋ ਜੀ, ਇਹ ਕਲਰ ਉਸ ਤੋਂ ਵੀ ਜ਼ਿਆਦਾ ਪਿਆਰਾ। ਸਾਰੇ ਕਲਰ ਆਪਣੀ ਜਗ੍ਹਾ ਤੇ ਬਹੁਤ ਜ਼ਿਆਦਾ ਪਿਆਰੇ ਰਹਿਣ ਵਾਲੇ ਆ। ਇਹ ਵਾਲਾ ਕਲਰ ਚੈੱਕ ਕਰੋ ਜੀ, ਇਹ ਵੀ ਬਹੁਤ ਸੋਹਣਾ ਕਲਰ ਰਹਿਣ ਵਾਲਾ ਹੈ। 30 ਘੇਰਾ ਇੰਨਾ ਬਣਿਆ ਹੋਇਆ ਇਹਦਾ ਚੌੜਾ ਵੀ ਤੁਸੀਂ 30 ਇੰਚ ਤੱਕ ਵੀ ਰੈਡੀ ਕਰ ਸਕਦੇ, ਜਿੰਨੀ ਮਰਜ਼ੀ ਭੈਣ ਕੋਈ ਹੈਲਥੀ ਹੋਵੇ ਜੀ, 30 ਇੰਚ ਤੱਕ ਤੁਸੀਂ ਇਹਦਾ ਘੇਰਾ ਰੈਡੀ ਕਰ ਸਕਦੇ ਹੋ। ਲਓ, ਬਹੁਤ ਸੋਹਣਾ ਸੂਟ ਬਣਿਆ ਹੋਇਆ ਜੀ, ਪੂਰਾ ਫੁੱਲ ਹੈਵੀ ਸੂਟ ਹੈ ਜੀ। ਠੀਕ ਹੈ, ਪ੍ਰਾਈਸ ਰਹਿਣੀ ਹੈ ਜੀ ਇਹਦੀ ਸਿਰਫ 3260। ਨਾਲ ਇਹ ਵਾਲਾ ਮਿਲੂਗਾ ਤੁਹਾਨੂੰ ਦੁਪੱਟਾ, ਦੁਪੱਟੇ ਉੱਪਰ ਵੀ ਤੁਹਾਨੂੰ ਪੂਰਾ ਕੱਟ ਵਰਕ ਮਿਲਣਾ, HANDWORK ਮਿਲਣਾ ਜੀ। ਫੋਰ ਸਾਈਡ HANDWORK ਹੈ ਦੁਪੱਟੇ ਉੱਪਰ ਵੀ। ਪ੍ਰਾਈਸ ਸਿਰਫ ਦੇ ਰਹੇ ਹਾਂ ਤੁਹਾਨੂੰ ਅਸੀਂ 3260। 3260 ਵਿੱਚ ਇਹ ਸੂਟ ਲੈ ਸਕਦੇ ਹੋ ਸਾਡੇ ਕੋਲੋਂ। ਠੀਕ ਹੈ ਜੀ, ਟੋਟਲੀ HANDWORK ਸੂਟ ਰਹਿਣਾ ਜੀ ਇਹ ਪੂਰਾ। ਦੇਖੋ, ਜੇਕਰ ਤੁਸੀਂ ਵਰਕ ਕਰਵਾ ਰਹੇ ਹੋ ਨਾ, ਤੁਹਾਨੂੰ ਸਿਰਫ ਬਾਜੂ ਵਰਕ, ਘੇਰਾ ਵਰਕ 3-3 ਹਜ਼ਾਰ ਦੇ ਵਿੱਚ ਵਰਕ ਹੁੰਦਾ ਜੀ HANDWORK ਤੇ। ਬਹੁਤ ਸੋਹਣੇ ਸੂਟ ਦੇ ਰਹੇ ਆ। ਇਸ ਤੋਂ ਅੱਗੇ ਲਓ ਜੀ, ਇੱਕ ਇਹ ਵਾਲਾ ਸੂਟ ਆ ਗਿਆ ਜੀ। ਇਹ ਵੀ ਬਹੁਤ ਪਿਆਰਾ ਸੂਟ ਹੈ, ਪੂਰਾ ਫੁੱਲ ਹੈਵੀ ਸੂਟ ਰਹੂਗਾ ਜੀ। ਪਹਿਲਾਂ ਮੈਂ ਤੁਹਾਨੂੰ ਇਹਦੀ ਲੁੱਕ ਦਿਖਾ ਦਾਂ ਸੂਟ ਦੀ। ਲਓ ਜੀ, ਦੇਖੋ ਜੀ, ਐਦਾਂ ਸੂਟ ਬਣ ਕੇ ਹੋਣਾ ਰੈਡੀ। ਲਓ ਜੀ, ਆਹ ਦੇਖ ਸਕਦੇ ਹੋ ਤੁਸੀਂ, ਪਹਿਲਾਂ ਆਹ ਵਾਲਾ ਚੈੱਕ ਕਰੋ ਜੀ, ਐਦਾਂ ਸੂਟ ਬਣਨਾ, ਇਹ ਬਹੁਤ ਪਿਆਰਾ ਸੂਟ ਬਣਨਾ। ਐਦਾਂ ਪੂਰੀ ਸ਼ਰਟ ਤੇ HANDWORK ਆਉਣਾ, ਪੈਚ ਵਰਕ ਆਉਣਾ ਜੀ, ਐਦਾਂ ਨਾਲ ਮੈਚਿੰਗ ਸੂਟ ਰਹਿਣਾ ਇਹ ਬਹੁਤ ਜ਼ਿਆਦਾ ਪਿਆਰਾ। ਦੇਖ ਸਕਦੇ ਹੋ, ਸਕਿਨ ਕਲਰ ਦੀ ਆਉਣੀ ਹੈ ਸ਼ਰਟ, ਪੂਰੀ ਫੁੱਲ ਹੈਵੀ ਸ਼ਰਟ ਰਹਿਣ ਵਾਲੀ ਹੈ ਜੀ। ਲਓ, ਚੈੱਕ ਕਰਵਾ ਦਾਂ ਤੁਹਾਨੂੰ, ਬਹੁਤ ਪਿਆਰੀ ਜੀ ਸ਼ਰਟ ਹੈ, ਪੂਰਾ HANDWORK ਹੈ ਸੂਟ ਤੇ ਉੱਪਰ ਤੱਕ, ਨੈਕ ਤੱਕ।
ਘੇਰਾ ਰੱਖ ਸਕਦੇ ਹੋ ਤੁਸੀਂ 27 ਇੰਚ ਤੱਕ ਰੈਡੀ। ਇਹ ਵਾਲੀਆਂ ਰਹਿਣਗੀਆਂ ਸਲੀਵਸ, ਇਹ ਸਲੀਵਸ ਦੇ ਉੱਪਰ ਵਰਕ ਆਊਗਾ। ਸਟੱਫ ਬਹੁਤ ਫਾਈਨ ਰਹਿਣ ਵਾਲਾ, ਠੀਕ ਹੈ ਜੀ। ਆਹ ਵਾਲਾ ਆਉਣਾ ਜੀ ਬਾਹਾਂ ਦੇ ਉੱਪਰ ਵਰਕ ਤੇ ਬਾਟਮ ਆਉਣੀ ਆ ਮਸਟਰਡ ਸ਼ੇਡ ਦੇ ਵਿੱਚ। ਲਓ ਜੀ, ਨੈਚੁਰਲ ਕਰੇਪ ਦੀ ਹੀ ਬਾਟਮ, ਸਿਲਕ ਦੀ ਬਾਟਮ ਰਹਿਣੀ ਹੈ ਜੀ ਇਹਦੇ ਨਾਲ, ਠੀਕ ਹੈ ਜੀ। ਸਿਲਕ ਦੀ ਰਹੂਗੀ ਬਾਟਮ ਤੇ ਇਹ ਵਾਲਾ ਆਊਗਾ ਜੀ ਦੁਪੱਟਾ। ਲਓ, ਦੁਪੱਟਾ ਵੀ ਬਹੁਤ ਜ਼ਿਆਦਾ ਪਿਆਰਾ। ਦੁਪੱਟਾ ਇੱਕ ਓਪਨ ਕਰ ਦਿੰਦੇ ਆ, ਪੂਰਾ ਵਰਕ ਹੈ ਦੁਪੱਟੇ ਉੱਪਰ ਤੇ ਵਿਕੋਸ ਔਰਗੈਂਜ਼ਾ ਪਿਓਰ ਦਾ ਰਹਿਣਾ ਦੁਪੱਟਾ, ਵਿਕੋਸ ਔਰਗੈਂਜ਼ਾ ਪਿਓਰ ਦਾ ਦੁਪੱਟਾ ਰਹਿਣਾ ਜੀ। ਦੁਪੱਟਾ ਤੁਹਾਨੂੰ ਇੱਕ ਓਪਨ ਕਰ ਦਿੰਦੇ ਆ, ਠੀਕ ਹੈ ਜੀ। ਵਿਕੋਸ ਔਰਗੈਂਜ਼ਾ ਦਾ ਦੁਪੱਟਾ ਰਹਿਣਾ, ਬਹੁਤ ਜ਼ਿਆਦਾ ਪਿਆਰਾ ਸੂਟ ਹੈ। ਲਓ ਜੀ, ਸੂਟ ਦੀ ਲੁੱਕ ਦੇਖ ਸਕਦੇ ਹੋ ਤੁਸੀਂ। ਦੇਖੋ ਜੀ, ਐਦਾਂ ਮੈਂ ਤੁਹਾਨੂੰ ਦਿਖਾਦਾ ਲਗਾ ਕੇ। ਲਓ ਜੀ, ਐਦਾਂ ਆਉਣਾ ਤੁਹਾਡਾ ਸੂਟ ਤੇ ਇਹ ਵਾਲਾ ਆਉਣਾ ਦੁਪੱਟਾ। ਲਓ, ਇਹ ਦੁਪੱਟੇ ਦੀ ਲੁੱਕ ਆਉਣੀ ਹੈ। ਵਿਕੋਸ ਔਰਗੈਂਜ਼ਾ ਦਾ ਦੁਪੱਟਾ ਬਿਲਕੁਲ ਸੌਫਟ ਵਾਲਾ ਤੇ ਨਾਲ ਆਉਣੀ ਹੈ ਜੀ ਬਾਟਮ। ਦੇਖੋ, ਬਹੁਤ ਸੋਹਣਾ ਸੂਟ ਰਹਿਣ ਵਾਲਾ, ਕਲਰ ਵੀ ਬਹੁਤ ਪਿਆਰਾ। ਲਓ ਜੀ, ਠੀਕ ਹੈ ਜੀ। ਇਹਦੀ ਪ੍ਰਾਈਸ ਰਹਿਣੀ ਹੈ ਜੀ ਸਿਰਫ 3330। 3330 ਵਿੱਚ ਇਹ ਵਾਲਾ ਸੂਟ ਸਾਡੇ ਕੋਲ ਲੈ ਸਕਦੇ ਹੋ, ਪੂਰਾ HANDWORK ਵਾਲਾ। 3330 ਇਹਦੀ ਪ੍ਰਾਈਸ ਹੈ ਜੀ। ਕਲਰ ਤੁਹਾਨੂੰ ਦਿਖਾ ਦਿੰਦੇ ਆ ਜੀ। ਦੁਪੱਟਾ ਪੂਰਾ ਖੁੱਲਾ ਡੁੱਲਾ ਰਹਿਣ ਵਾਲਾ, ਸੌਫਟ ਹੈ ਜੀ, ਬਿਲਕੁਲ ਸੌਫਟ ਵਾਲੀ ਔਰਗੈਂਜ਼ਾ, ਠੀਕ ਹੈ। ਤੁਹਾਨੂੰ ਦੇਖਣ 'ਚ ਹੀ ਪਤਾ ਲੱਗ ਗਿਆ ਹੋਊਗਾ ਦੁਪੱਟਾ। ਲਓ, ਬਿਲਕੁਲ ਸੌਫਟ ਔਰਗੈਂਜ਼ਾ ਪਿਓਰ ਵਾਲੀ ਜੀ, ਠੀਕ ਹੈ ਜੀ। ਇਹ ਦੁਪੱਟਾ ਤੁਹਾਡਾ, ਦੁਪੱਟੇ ਤੇ ਪੂਰਾ ਵਰਕ ਹੈ। ਲਓ, ਇਹਦੇ ਵਿੱਚ ਤੁਹਾਨੂੰ ਕਲਰ ਦਿਖਾ ਦਿੰਦੇ ਆ ਕਿਹੜੇ ਕਿਹੜੇ ਆਣੇ ਆ ਜੀ। ਇੱਕ ਸੂਟ ਤੁਹਾਨੂੰ ਓਪਨ ਕਰਤਾ, ਓਪਨ ਕਰਕੇ ਦੱਸਤਾ ਜੀ ਕਿੰਨਾ ਹੈਵੀ ਵਰਕ ਹੈ। ਨਜ਼ਦੀਕ ਤੋਂ ਦੇਖ ਲਓ ਜੀ, ਪੂਰਾ ਹੈਵੀ ਵਰਕ ਆ ਪੂਰੀ ਸ਼ਰਟ ਦੇ ਉੱਪਰ, ਠੀਕ ਹੈ ਜੀ। ਬਿਲਕੁਲ ਜੈਨੂਅਨ ਰੇਂਜ ਦੇ ਰਹੇ ਹਾਂ ਜੀ ਇਹ ਵਾਲੇ ਸੂਟ ਤੁਹਾਨੂੰ ਅਸੀਂ। ਲਓ, ਇਹ ਤੁਹਾਨੂੰ ਕਲਰ ਦਿਖਾ ਦਈਏ ਜੀ। ਅਗਲਾ ਕਲਰ ਆਉਣਾ ਬਹੁਤ ਹੀ ਜ਼ਿਆਦਾ ਪਿਆਰਾ। ਲਓ ਜੀ, ਲਓ ਜੀ, ਇਹ ਵੀ ਕਲਰ ਚੈੱਕ ਕਰ ਲਓ ਜੀ, ਬਹੁਤ ਹੀ ਜ਼ਿਆਦਾ ਪਿਆਰਾ ਕਲਰ। ਲਓ, ਚੈੱਕ ਕਰੋ ਜੀ, ਬਹੁਤ ਸੋਹਣਾ ਸੂਟ ਰਹਿਣ ਵਾਲਾ ਇਹ ਵੀ। ਨਾਲ ਰਹੂਗੀ ਜੀ ਇਹ ਵਾਲੀ ਬਾਟਮ। ਲੁੱਕ ਦੇਖੋ ਸੂਟ ਦੀ ਕਿੱਦਾਂ ਆਉਣੀ ਹੈ। ਦੁਪੱਟਾ ਮੈਂ ਤੁਹਾਨੂੰ ਓਪਨ ਕਰਤਾ ਸੀਗਾ ਜੀ, ਪੂਰਾ ਫੁੱਲ ਹੈਵੀ ਦੁਪੱਟਾ, ਵਿਕੋਸ ਔਰਗੈਂਜ਼ਾ ਦਾ ਪੂਰਾ ਫੁੱਲ ਹੈਵੀ ਵਰਕ ਵਾਲਾ ਦੁਪੱਟਾ ਮਿਲੂਗਾ। ਪੂਰੇ ਦੁਪੱਟੇ ਉੱਪਰ ਵਰਕ ਮਿਲਣ ਵਾਲਾ ਤੁਹਾਨੂੰ ਐਦਾਂ। ਤੇ ਇੱਕ ਇਹ ਵਾਲਾ ਕਲਰ ਆ ਰਿਹਾ ਜੀ, ਬਹੁਤ ਪਿਆਰਾ ਜਿਹਾ ਕਲਰ ਹੈ। ਨੀਚੇ ਪੈਚ ਵਰਕ ਵੀ ਹੋਇਆ, ਦੇਖ ਸਕਦੇ ਹੋ ਤੁਸੀਂ, ਪੈਚ ਵਰਕ ਹੋ ਕੇ HANDWORK ਹੋਇਆ ਜੀ, ਠੀਕ ਹੈ ਜੀ। ਇੱਕ ਇਹ ਵਾਲਾ ਕਲਰ ਸੀਗਾ। ਲਓ, ਅਗਲਾ ਕਲਰ ਤੁਹਾਨੂੰ ਦਿਖਾ ਦਈਏ। ਲਓ ਜੀ, ਇੱਕ ਕਲਰ ਆਊਗਾ ਜੀ ਫਰੋਜ਼ੀ। ਲਓ, ਇਹ ਵੀ ਬਹੁਤ ਪਿਆਰਾ ਕਲਰ, ਸਾਰੇ ਕਲਰ ਬਹੁਤ ਪਿਆਰੇ ਰਹਿਣ ਵਾਲੇ ਆ ਜੀ, ਠੀਕ ਹੈ ਜੀ। ਇਹ ਵਾਲਾ ਕਲਰ ਆਊਗਾ, ਕਲਰ ਆ ਰਿਹਾ ਡਲ ਫਰੋਜ਼ੀ ਕਲਰ, ਤੁਹਾਨੂੰ ਪਤਾ ਹੀ ਵੀ ਡਲ ਆਉਂਦਾ ਹੁੰਦਾ, ਪਰ ਜੋ ਫਰੋਜ਼ੀ ਕਲਰ ਹੈ ਬਹੁਤ ਪਿਆਰਾ ਕਲਰ ਹੈ। ਲਓ ਜੀ, ਇਹ ਰਹੂਗੀ ਬਾਟਮ, ਇਹ ਰਹੂਗਾ ਜੀ ਦੁਪੱਟਾ, ਬਹੁਤ ਪਿਆਰਾ ਜਿਹਾ ਕਲਰ ਫਰੋਜ਼ੀ। ਠੀਕ ਹੈ ਜੀ, ਇੱਕ ਇਹ ਵਾਲਾ ਕਲਰ ਆਣਾ ਸੀ। ਲਓ, ਦੂਸਰਾ ਕਲਰ ਤੁਹਾਨੂੰ ਦਿਖਾ ਦਾਂ ਜੀ ਮੈਂ। ਲਓ, ਇੱਕ ਇਹ ਵਾਲਾ ਕਲਰ ਆਊਗਾ, ਮਹਿਰੂਨ, ਰੈੱਡ ਮਹਿਰੂਨ ਕਲਰ ਆਉਣਾ ਜੀ। ਲਓ, ਇਹ ਸ਼ਰਟ ਰਹਿਣੀ ਹੈ ਜੀ, ਪੂਰੀ ਫੁੱਲ ਹੈਵੀ ਸ਼ਰਟ ਆ, ਤੁਹਾਨੂੰ ਓਪਨ ਕਰਕੇ ਦਿਖਾਤੀ ਹੈ। ਨਾਲ ਆਊਗੀ ਜੀ ਬਾਟਮ, ਇਹ ਵਾਲੀ ਆਉਣੀ ਹੈ ਬਾਟਮ, ਤੇ ਇਹ ਵਾਲਾ ਆਊਗਾ ਰੈੱਡ ਮਹਿਰੂਨ ਕਲਰ ਦਾ ਦੁਪੱਟਾ। ਠੀਕ ਹੈ ਜੀ, ਰੈੱਡ ਮਹਿਰੂਨ ਕਲਰ ਦਾ ਦੁਪੱਟਾ ਆਉਣਾ ਜੀ। ਠੀਕ ਹੈ ਜੀ, ਬਹੁਤ ਪਿਆਰੇ ਸੂਟ ਰਹਿਣੇ ਆ ਜੀ। ਇੱਕ ਸਾਡੇ ਕੋਲ ਇਹ ਵਾਲਾ ਸੂਟ ਹੈ ਜੀ। ਲਓ, ਜਫੀਰਾ ਸਿਲਕ ਦੇ ਵਿੱਚ ਰਹਿਣਾ ਜੀ ਇਹ ਵਾਲਾ ਸੂਟ, ਬਹੁਤ ਹੀ ਪਿਆਰਾ ਜਿਹਾ ਸੂਟ ਰਹਿਣਾ, ਪਿਆਜੀ ਕਲਰ ਹੈ, HANDWORK ਹੈ, ਨੀਚੇ ਸ਼ਰਟ ਦੇ ਉੱਪਰ HANDWORK ਮਿਲੂਗਾ ਤੁਹਾਨੂੰ। ਲਓ ਜੀ, ਇਹ ਨਾਲ ਤੁਹਾਨੂੰ ਪੂਰੀ HANDWORK ਵਾਲੀ ਮਿਲਣੀ ਆ ਬਾਟਮ, ਤੇ ਨਾਲ ਮਿਲਣਾ ਤੁਹਾਨੂੰ ਵਿਕੋਸ ਔਰਗੈਂਜ਼ਾ ਦਾ ਦੁਪੱਟਾ, ਪਿਓਰ ਵਿਕੋਸ ਔਰਗੈਂਜ਼ਾ ਦਾ ਦੁਪੱਟਾ। ਪ੍ਰਾਈਸ ਰਹਿਣੀ ਹੈ ਜੀ ਇਹਦੀ 3700 ਰੁਪਏ। 3700 ਦੇ ਵਿੱਚ ਤੁਸੀਂ ਇਹ ਵਾਲਾ ਸੂਟ ਲੈ ਸਕਦੇ ਹੋ। ਜਫੀਰਾ ਸਿਲਕ ਦੇ ਵਿੱਚ ਰਹੂਗਾ ਜੀ ਇਹ ਵਾਲਾ ਸੂਟ, ਬਹੁਤ ਜ਼ਿਆਦਾ ਪਿਆਰਾ। ਠੀਕ ਹੈ ਜੀ, ਇੱਕ ਇਹ ਸੂਟ ਤੁਹਾਨੂੰ ਮਿਲਣਾ ਸੀਗਾ। ਇਸ ਤੋਂ ਅਗਲੇ ਸੂਟ ਤੁਹਾਨੂੰ ਦਿਖਾਣੇ ਆ ਜੋ ਜੋ ਸੂਟ ਸਾਡੇ ਕੋਲੇ ਹੈਗੇ ਆ ਜੀ। ਲਓ ਜੀ, ਅਗਲਾ ਸੂਟ ਚੈੱਕ ਕਰੋ ਜੀ। ਇੱਕ ਇਹ ਵਾਲਾ ਸੂਟ ਮਿਲੂਗਾ ਜੀ। ਲਓ, ਚੈੱਕ ਕਰੋ ਜੀ, ਬਹੁਤ ਹੀ ਪਿਆਰਾ ਜਿਹਾ ਸੂਟ ਹੈ। ਇਹ ਵਾਲਾ ਸਟਨ ਦੇ ਵਿੱਚ ਰਹੂਗਾ, ਸਟਨ ਔਰਗੈਂਜ਼ਾ ਦੇ ਵਿੱਚ ਰਹਿਣਾ। ਵੀ ਨੈਕ ਬਣਿਆ ਹੋਇਆ, ਬਹੁਤ ਹੀ ਪਿਆਰਾ ਜਿਹਾ, ਨੀਚੇ ਘੇਰਾ ਬਣਿਆ ਹੋਇਆ, ਪੈਚ ਲਾ ਕੇ ਵਰਕ ਹੋਇਆ ਜੀ। ਨਾਲ ਬਾਟਮ ਦੇ ਉੱਪਰ ਵੀ ਵਰਕ ਮਿਲੂਗਾ ਤੁਹਾਨੂੰ। ਲਓ ਜੀ, ਇਹ ਬਾਟਮ ਉੱਪਰ ਵਰਕ ਮਿਲਣ ਵਾਲਾ, ਐਦਾਂ ਦਾ ਬਾਟਮ ਉੱਪਰ ਵਰਕ ਆਊਗਾ ਜੀ। ਕਾਫੀ ਕਲਰ ਦੀ ਬਾਟਮ ਹੈ, ਨਾਲ ਆਊਗਾ ਜੀ ਡਬਲ ਸ਼ੇਡਡ ਦੁਪੱਟਾ, ਬਹੁਤ ਜ਼ਿਆਦਾ ਪਿਆਰਾ ਜਿਹਾ। ਲਓ ਜੀ, ਇਹ ਵਾਲਾ ਆਉਣਾ ਜੀ ਦੁਪੱਟਾ, ਵਿਕੋਸ ਔਰਗੈਂਜ਼ਾ ਦਾ ਦੁਪੱਟਾ ਰਹਿਣਾ, ਬਿਲਕੁਲ ਸੌਫਟ ਵਾਲਾ। ਲਓ, ਦੁਪੱਟਾ ਦੇਖੋ ਜੀ, ਦੁਪੱਟਾ ਚੈੱਕ ਕਰੋ। ਪ੍ਰਾਈਸ ਰਹਿਣੀ ਹੈ ਜੀ ਇਹ ਵਾਲੇ ਸੂਟ ਦੀ 1800। 1800 ਦੇ ਵਿੱਚ ਤੁਸੀਂ ਇਹ ਸੂਟ ਲੈ ਸਕਦੇ ਹੋ ਸਾਡੇ ਕੋਲੋਂ, ਬਹੁਤ ਹੀ ਪਿਆਰੀ ਲੁੱਕ ਦੇ ਵਿੱਚ। ਸੂਟ ਮਿਲੂਗਾ ਤੁਹਾਨੂੰ ਰਾਜਾ ਰਾਣੀ ਵਾਲਾ ਜੀ, ਕਾਫੀ ਫੇਮਸ ਡਿਜ਼ਾਈਨ ਹੈ ਰਾਜਾ ਰਾਣੀ ਵਾਲਾ, ਪੂਰਾ HANDWORK ਆ ਜੀ, ਦੇਖ ਸਕਦੇ ਹੋ। ਪੂਰੀ ਸ਼ਰਟ ਉੱਪਰ ਤੁਹਾਨੂੰ HANDWORK ਮਿਲਣ ਵਾਲਾ, ਚੈੱਕ ਕਰੋ। ਨੈਚੁਰਲ ਕਰੇਪ ਦੀ ਰਹਿਣੀ ਹੈ ਸ਼ਰਟ, ਪੂਰਾ HANDWORK ਸ਼ਰਟ ਤੇ ਮਿਲਣਾ। ਠੀਕ ਹੈ ਜੀ, ਨਾਲ ਤੁਹਾਨੂੰ ਮਿਲਣੀ ਹੈ ਇਹ ਵਾਲੀ ਬਾਟਮ, ਤੁਸੀਂ ਇਹ ਵਾਲੀ ਬਾਟਮ ਵੀ ਲੈ ਸਕਦੇ ਹੋ ਤੇ ਮਹਿੰਦੀ ਬਾਟਮ ਵੀ ਲੈ ਸਕਦੇ ਹੋ ਜੀ, ਜਿਹੜੀ ਮਰਜ਼ੀ ਬਾਟਮ ਲੈ ਲਓ। ਪ੍ਰਾਈਸ ਦਵਾਂਗੇ ਤੁਹਾਨੂੰ ਅੱਜ ਇਹ ਵਾਲੇ ਸੂਟ ਦੀ ਸਿਰਫ 1750 ਦੇ ਵਿੱਚ। ਇਹ ਵਾਲੇ ਸੂਟ ਜਿਹੜੇ ਆਫਰ ਦੇ ਵਿੱਚ ਰਹਿਣੇ ਆ ਜੀ, ਇਹ ਸੂਟ ਆਫਰ 'ਚ ਰਹਿਣੇ ਆ 1750 ਵਿੱਚ। ਤੁਸੀਂ ਨੈਚੁਰਲ ਕਰੇਪ ਦੀ ਬਾਟਮ ਹੈ ਜੀ, ਨੈਚੁਰਲ ਕਰੇਪ ਦੀ ਸ਼ਰਟ ਹੈ, ਪੂਰਾ HANDWORK ਰਹਿਣ ਵਾਲਾ। ਸਿਰਫ ਤੁਹਾਨੂੰ 1750 ਵਿੱਚ ਇਹ ਸੂਟ ਦਵਾਂਗੇ ਜੀ। ਠੀਕ ਹੈ ਜੀ, ਇਹਦੇ ਵਿੱਚ ਇੱਕ ਤੁਹਾਨੂੰ ਕਲਰ ਮਿਲੂਗਾ ਲਓ ਜੀ, ਰੈੱਡ ਮਹਿਰੂਨ ਜਿਹਾ ਕਲਰ ਆਉਣ ਵਾਲਾ, ਚੈੱਕ ਕਰੋ ਜੀ। ਇੱਕ ਤੁਹਾਨੂੰ ਇਹ ਵਾਲਾ ਸੂਟ ਮਿਲੂਗਾ ਜੀ, ਇਹ ਵਾਲੀ ਰਹਿਣੀ ਹੈ ਜੀ, ਇਹਦੇ ਨਾਲ shirt bottom red maroon colour ਦੇ ਵਿੱਚ ਮਿਲੂਗਾ। ਪੂਰਾ HANDWORK ਹੈ ਜੀ, ਨੈਚੁਰਲ ਕਰੇਪ ਦੀ ਹੀ ਸ਼ਰਟ ਰਹਿਣੀ ਹੈ, ਨੈਚੁਰਲ ਕਰੇਪ ਦੀ ਹੀ ਬਾਟਮ ਰਹਿਣੀ ਹੈ ਜੀ। ਪ੍ਰਾਈਸ ਰਹਿਣੀ ਹੈ 1750। 1750 ਵਿੱਚ ਅੱਜ ਤੁਹਾਨੂੰ ਬਹੁਤ ਹੀ ਸੁਨਹਿਰੀ ਮੌਕਾ ਜੀ, ਲੈਸ ਪ੍ਰਾਈਸ ਦੇ ਵਿੱਚ ਸੂਟ ਮਿਲ ਰਹੇ ਆ ਰਾਜਾ ਰਾਣੀ ਵਾਲੇ। ਲਓ, ਇੱਕ ਇਹ ਆਊਗਾ ਜੀ, ਨੈਚੁਰਲ ਕਰੇਪ ਦੀ ਰਹਿਣੀ ਆ ਬਾਟਮ ਤੇ ਨੈਚੁਰਲ ਕਰੇਪ ਦੀ ਰਹਿਣੀ ਆ ਸ਼ਰਟ। 1750 ਦੇ ਵਿੱਚ ਤੁਸੀਂ ਇਹ ਸੂਟ ਲੈ ਸਕਦੇ ਹੋ। ਦੇਖੋ, ਬਹੁਤ ਜ਼ਿਆਦਾ ਪਿਆਰਾ ਸੂਟ ਰਹਿਣ ਵਾਲਾ ਜੀ, ਰਾਜਾ ਰਾਣੀ, ਪੂਰਾ HANDWORK ਟੱਚ ਸ਼ਰਟ ਰਹਿਣੀ ਹੈ ਜੀ। ਲਓ ਜੀ, ਇਸ ਤੋਂ ਅਗਲਾ ਸੂਟ ਚੈੱਕ ਕਰੋ। ਲਓ, ਇੱਕ ਇਹ ਵਾਲਾ ਸੂਟ ਦੇਖ ਸਕਦੇ ਹੋ, ਪੂਰਾ ਫੁੱਲ ਹੈਵੀ ਹੈ, ਨੈਚੁਰਲ ਕਰੇਪ ਤੇ ਰਹਿਣਾ ਜੀ ਇਹ ਵਾਲਾ ਸੂਟ। ਦੇਖ ਸਕਦੇ ਹੋ, ਪੂਰਾ ਫੁੱਲ ਹੈਵੀ ਸੂਟ ਰਹੂਗਾ ਜੀ, ਨੈਚੁਰਲ ਕਰੇਪ ਤੇ ਆ ਤੇ ਨਾਲ ਰਹੂਗਾ ਜੀ ਪੂਰਾ ਫੁੱਲ ਹੈਵੀ ਦੁਪੱਟਾ, ਪੂਰਾ ਫੁੱਲ ਹੈਵੀ ਤੁਹਾਨੂੰ ਦੁਪੱਟਾ ਮਿਲਣ ਵਾਲਾ ਜੀ। ਪ੍ਰਾਈਸ ਰਹਿਣੀ ਹੈ ਸਿਰਫ 1450। 1450 ਵਿੱਚ ਤੁਸੀਂ ਇਹ ਸੂਟ ਲੈ ਸਕਦੇ ਹੋ ਸਾਡੇ ਕੋਲੋਂ। ਠੀਕ ਹੈ ਜੀ, ਇੱਕ ਇਹ ਸੂਟ ਮਿਲਣਾ ਸੀ ਤੁਹਾਨੂੰ, ਇਹ ਵੀ ਆਫਰ ਦੇ ਵਿੱਚ ਮਿਲ ਰਿਹਾ ਅੱਜ। ਇਹ ਪੂਰੀਆਂ ਫੁੱਲ ਹੈਵੀ ਸਲੀਵਸ ਰਹਿਣਗੀਆਂ ਜੀ ਇਹਦੀਆਂ। 1450 ਚ ਸੂਟ ਲੈ ਸਕਦੇ ਹੋ, ਪੂਰਾ ਫੁੱਲ ਹੈਵੀ ਦੁਪੱਟਾ ਰਹਿਣ ਵਾਲਾ ਜਿਹਦੇ ਨਾਲ। ਲਓ, ਅਗਲਾ ਸੂਟ ਚੈੱਕ ਕਰੋ ਜੀ। ਲਓ ਜੀ, ਇੱਕ ਇਹ ਵਾਲਾ ਸੂਟ ਮਿਲੂਗਾ ਜੀ, ਨੈਚੁਰਲ ਕਰੇਪ ਦੀ ਰਹਿਣੀ ਆ ਸ਼ਰਟ। ਦੇਖੋ ਜੀ, ਨੈਚੁਰਲ ਕਰੇਪ ਦੀ ਹੀ ਸ਼ਰਟ ਰਹਿਣ ਵਾਲੀ ਹੈ, ਬਹੁਤ ਸੋਹਣੀ ਸ਼ਰਟ ਹੈ ਜੀ ਇਹ। ਨਾਲ ਤੁਹਾਨੂੰ ਮਿਲੂ, ਮਸਟਰਡ ਕਲਰ ਹੈ, ਨਾਲ ਮਿਲੂਗੀ ਤੁਹਾਨੂੰ ਬਾਟਮ। ਲਓ ਜੀ, ਇਹ ਵਾਲੀ ਰਹਿਣੀ ਹੈ ਜੀ ਬਾਟਮ ਤੇ ਨਾਲ ਰਹਿਣਾ ਬਹੁਤ ਹੀ ਪਿਆਰਾ ਜਿਹਾ ਦੁਪੱਟਾ। ਲਓ ਜੀ, ਇਹ ਵਾਲਾ ਰਹੂਗਾ ਜੀ ਬਿਲਕੁਲ ਪਿਓਰ ਪਿਆਰਾ ਜਿਹਾ ਦੁਪੱਟਾ, ਬਹੁਤ ਹੀ ਪਿਆਰਾ ਜਿਹਾ। ਪ੍ਰਾਈਸ ਰਹਿਣੀ ਇਹ ਵਾਲੇ ਸੂਟ ਦੀ ਸਿਰਫ 1200 ਰੁਪਏ। 1200 ਦੇ ਵਿੱਚ ਤੁਸੀਂ ਇਹ ਸੂਟ ਲੈ ਸਕਦੇ ਹੋ ਸਾਡੇ ਕੋਲੋਂ। ਅੱਜ ਇਹ ਵੀ ਸੂਟ ਆਫਰ ਦੇ ਵਿੱਚ ਰਹਿਣਾ ਜੀ। 1200 ਦੇ ਤੁਸੀਂ ਇਹ ਸੂਟ ਲੈ ਸਕਦੇ ਹੋ। ਨੈਚੁਰਲ ਕਰੇਪ ਦੀ ਸ਼ਰਟ ਹੈ ਜੀ, ਨਾਲ ਬਹੁਤ ਹੀ ਪਿਆਰਾ ਜਿਹਾ ਪੂਰਾ ਸਿਕਨ ਸਿੱਪੀ ਵਰਕ ਹੈ ਦੁਪੱਟੇ ਉੱਪਰ, ਦੁਪੱਟਾ ਮਿਲਣ ਵਾਲਾ। 1200 ਦੀ ਪ੍ਰਾਈਸ ਰਹਿਣੀ ਹੈ ਇਹ ਵਾਲੇ ਸੂਟ ਦੀ। ਇੱਕ ਇਹ ਵਾਲਾ ਸੂਟ ਲੈ ਸਕਦੇ ਹੋ, ਮਸਲੀਨ ਦੇ ਵਿੱਚ ਆਊਗਾ ਜੀ। ਲਓ, ਬਲੈਕ ਸੂਟ ਹੈ, ਬਹੁਤ ਹੀ ਪਿਆਰਾ ਜਿਹਾ ਮਸਲੀਨ ਦੇ ਵਿੱਚ ਆਣਾ। ਲਓ, ਚੈੱਕ ਕਰੋ ਜੀ, ਪੈਨਲ ਵਰਕ ਹੋਇਆ ਜੀ, ਬਹੁਤ ਪਿਆਰਾ ਜਿਹਾ ਬਣਿਆ ਹੋਇਆ ਇਹਦਾ ਘੇਰਾ, ਪੈਨਲ ਵਰਕ ਹੈ, ਨੀਚੇ ਤੁਹਾਨੂੰ ਸਲੀਵਸ ਦਾ ਵਰਕ ਵੀ ਮਿਲੂਗਾ। ਲਓ, ਚੈੱਕ ਕਰੋ ਜੀ, ਨਾਲ ਤੁਹਾਨੂੰ ਸਲੀਵਸ ਦਾ ਵਰਕ ਮਿਲਣ ਵਾਲਾ।
ਇਹ ਸਲੀਵਸ ਦਾ ਵਰਕ ਆਊਗਾ, ਬਹੁਤ ਪਿਆਰਾ ਜਿਹਾ ਸੂਟ ਹੈ ਜੀ। ਨਾਲ ਤੁਹਾਨੂੰ ਮਿਲੂਗਾ ਦੁਪੱਟਾ, ਮਸਲੀਨ ਦਾ ਹੀ ਦੁਪੱਟਾ ਮਿਲਣ ਵਾਲਾ ਤੁਹਾਨੂੰ, ਇਹਦੇ ਨਾਲ ਪੂਰਾ ਵਰਕ ਹੋਇਆ ਦੁਪੱਟੇ ਉੱਪਰ। ਲਓ, ਮਸਲੀਨ ਦਾ ਦੁਪੱਟਾ ਆਊਗਾ। ਦੁਪੱਟਾ ਤੁਹਾਨੂੰ ਚੈੱਕ ਕਰਵਾ ਦਿੰਦੇ ਆ। ਦੁਪੱਟੇ ਦੇ ਉੱਪਰ ਵਰਕ ਆਣਾ ਫੋਰ ਸਾਈਡ। ਪ੍ਰਾਈਸ ਰਹਿਣੀ ਹੈ ਜੀ ਇਹ ਵਾਲੇ ਸੂਟ ਦੀ ਸਿਰਫ 850। 850 ਦੇ ਤੁਸੀਂ ਇਹ ਸੂਟ ਲੈ ਸਕਦੇ ਹੋ ਸਾਡੇ ਕੋਲੋਂ ਮਸਲੀਨ ਦਾ ਜੀ। ਬਹੁਤ ਪਿਆਰਾ ਸੂਟ ਰਹਿਣ ਵਾਲਾ ਜੀ ਮਸਲੀਨ ਦਾ, 850 ਵਿੱਚ ਸੂਟ ਲੈ ਸਕਦੇ ਹੋ। ਇਹ ਸਨ ਅੱਜ ਦੇ ਸੂਟ ਜੀ। ਇਹਨਾਂ ਵਿੱਚੋਂ ਜਿਹੜਾ ਸੂਟ ਪਸੰਦ ਆਉਂਦਾ, ਸਕਰੀਨਸ਼ਾਟ ਲੈ ਸਕਦੇ ਹੋ, ਆਪਣਾ ਆਰਡਰ ਬੁੱਕ ਕਰ ਸਕਦੇ ਹੋ। ਕੱਲ੍ਹ ਇੱਕ ਨਵੀਂ ਕਲੈਕਸ਼ਨ ਲੈ ਕੇ ਆਵਾਂਗੇ। ਅੱਜ ਦੀ ਵੀਡੀਓ ਕਰਦੇ ਇੱਥੇ ਖਤਮ। ਵੀਡੀਓ ਦੇਖਣ ਤੁਹਾਡਾ ਬਹੁਤ ਬਹੁਤ ਧੰਨਵਾਦ।